ਕਰਨ ਆ ਜਾ, ਤੂੰ ਵੀ ਆਪਣੇ ਸ਼ੁਭ ਹੱਥਾਂ ਲਾ ਲਾ ਇੱਕ ਅੱਧੀ। ਬਾਈ ਜੀ, ਆਹ ਵੀਡੀਓ ਨੂੰ ਦੱਬ ਕੇ ਸ਼ੇਅਰ, ਲਾਈਕ, ਕਮੈਂਟ ਕਰ ਦਿਓ, ਕਿਉਂਕਿ ਇਹ ਵੀਡੀਓ ਬਹੁਤ ਜ਼ਰੂਰੀ ਆ। ਕਈਆਂ ਦੇ ਮੂੰਹ ਇਸ ਵੀਡੀਓ ਨੇ ਬੰਦ ਕਰਨੇ ਆ। ਤੇ ਚੈਨਲ ਆਪਣਾ YouTube ਦਾ ਚੱਲ ਪਿਆ, ਇਹਨੂੰ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਕੇ ਨਾਲ ਹੀ ਘੰਟੀ ਵਾਲੇ ਬਟਨ ਤੇ ਠਾਹ ਕਰਦੀ ਅੰਗੂਠਾ ਲਾਓ, ਹੈ ਕਿ ਨਹੀਂ ਜੀ? ਤੇ ਇਹਨੂੰ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਤੁਹਾਡੇ ਹੌਸਲੇ ਨਾਲ ਫਿਰ ਵੀਡੀਓ ਪਾਉਣ ਨੂੰ ਦਿਲ ਕਰਦਾ ਹੈ ਨਾ। ਅੱਜ ਅਸੀਂ ਕੋਈ ਕੰਮ ਕਰ ਰਹੇ ਹਾਂ, ਸਾਡੇ ਵੱਲ ਦੇਖ ਕੇ ਕੋਈ ਹੋਰ ਵੀ ਕਰੂਗਾ, ਹੈ ਨਾ? ਤੇ ਖਰਬੂਜਿਆਂ ਦੇ ਖਰਬੂਜਾ ਰੰਗ ਫੜਦਾ, ਜੇ ਅਸੀਂ ਚੰਗੇ ਕੰਮ ਕਰਾਂਗੇ ਤਾਂ ਲੋਕੀ ਸਾਡੇ ਵੱਲ ਦੇਖ ਕੇ ਚੰਗੇ ਕਰਨਗੇ, ਹੈ ਕਿ ਨਹੀਂ ਜੀ? ਚੰਗੇ ਨੂੰ ਪ੍ਰਮੋਟ ਜ਼ਰੂਰ ਕਰੋ।
ਕਰੋ ਜੀ।
ਹਾਂਜੀ, ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਹੈ? ਠੀਕ ਹੋ? ਤੇ ਮੇਰੇ ਨਾਲ ਆ ਕਰਨ ਔਜਲਾ, ਛੋਟਾ ਕਰਨ ਔਜਲਾ। ਤੇ ਕੱਲ੍ਹ ਆਪਣਾ ਪ੍ਰਵੀਨ ਬਾਈ ਨਾ ਇੱਥੋਂ ਬਲਾਚੌਰ ਬਾਈਪਾਸ ਤੋਂ ਲੰਘਿਆ ਸੀ, ਗਏ ਤਾਂ ਆਪਾਂ ਵੀ ਸੀ, ਪਰ ਅਸੀਂ ਧਿਆਨ ਨਹੀਂ ਦਿੱਤਾ, ਉਹ ਰਾਤੀਂ ਲੰਘਿਆ ਸੀ ਬਾਈ। ਤੇ ਆਪਣੀ ਗੱਡੀ ਖੜ੍ਹੀ ਆ ਜੀ, ਤੇ ਆਹ ਬਾਈਪਾਸ ਆ ਜੀ। ਇਹ ਨਾ ਪਿਛਲੇ ਦਿਨੀਂ, ਪਹਿਲਾਂ ਤਾਂ ਭਾਵੇਂ ਇੱਥੇ ਪਤਾ ਨਹੀਂ ਬੋਰਡ ਲੱਗਾ ਸੀ ਕਿ ਨਹੀਂ ਲੱਗਾ ਸੀਗਾ, ਪਰ ਪਿਛਲੇ ਦਿਨੀਂ ਕੋਈ ਗੱਡੀ ਇਹਦੇ 'ਚ ਵੱਜੀ ਤਾਂ ਬਾਈ ਜੀ ਇੱਥੋਂ ਬੋਰਡ ਬੂਰਡ ਜਿਹੜੇ ਆ ਉੜ ਗਏ, ਠੀਕ ਹੈ ਨਾ ਜੀ। ਤੇ ਰਾਤੀਂ ਪ੍ਰਵੀਨ ਬਾਈ ਵਾਲੀ ਗੱਡੀ ਦਾ ਟਾਇਰ ਕਹਿ ਲਓ ਵੀ ਐਨ ਨਾਲ ਦੀ ਖਹਿ ਕੇ ਲੰਘਿਆ, ਤੇ ਉਹਨੇ ਰਾਤੀਂ ਆਪਾਂ ਨੂੰ ਫੋਨ ਕੀਤਾ ਸੀ ਵੀ ਬਾਈ ਤੁਸੀਂ ਰੋਪੜ ਗਏ ਆ ਤੇ ਆਹ ਕੰਮ ਕਰਕੇ ਆਉਣਾ ਵੀ ਇੱਥੇ ਜੁਗਾੜ ਲਾ ਕੇ 3M tape ਲਾ ਕੇ ਆਇਓ। ਬੋਲੋ ਤੁਸੀਂ ਕਰਨ ਜੀ, ਗੱਲਬਾਤ ਕਰੋ ਨਾ।
ਹਾਂਜੀ, ਹਾਂਜੀ।
ਤੇ ਉਹਨੇ ਬਾਈ ਨੇ ਸਾਨੂੰ ਕਿਹਾ, ਬਾਈ ਨੇ ਆਹ ਡਿਊਟੀ ਲਾਈ ਸੀ ਵੀ ਬਾਈ 3M tape ਲਾ ਕੇ ਆਇਓ, ਇੱਥੇ ਦਿਖਦਾ ਨਹੀਂ ਉਹ ਕੁਝ ਵੀ।
ਦੇਖ ਕੇ, ਰੋਕ ਕੇ, ਰੋਕ ਕੇ, ਰੋਕ ਕੇ।
ਤੇ ਵਾਕਈ ਬਾਈ ਜੀ ਰਾਤ ਨੂੰ ਇੱਥੇ ਕੱਖ ਨਹੀਂ ਦਿਖਣਾ, ਕੁਝ ਨਹੀਂ ਪਤਾ ਲੱਗਣਾ ਕੀ ਹੋਇਆ, ਕਿੱਦਾਂ ਹੋਇਆ, ਠੀਕ ਹੈ ਨਾ ਜੀ। ਤੇ ਹੁਣ ਆਪਾਂ ਇੱਥੇ 3M tape ਲਾਵਾਂਗੇ। ਏਦਾਂ ਕਰੋ, ਉਹ ਲਿਆਓ ਚੌਰਸ ਜਿਹਾ ਵੱਟਾ ਇੱਥੇ ਉੱਤੇ ਰੱਖਣ ਨੂੰ, ਇੱਕ ਇਹਦੇ ਲਾ ਦੇਣੇ। ਇਹਨੂੰ ਤਾਂ ਸਿੱਧਾ ਕਰ ਦਾਂਗੇ। ਆਹ ਇੱਕ ਹੋਰ ਰੱਖੀਏ ਨਾ ਉੱਤੇ। ਇੱਧਰ ਆ ਤੂੰ, ਇੱਧਰਲੇ ਪਾਸੇ।
ਇੱਧਰ ਨੂੰ ਹੋ ਜਾ।
ਇੱਧਰ ਹੋ ਜਾ, ਇੱਧਰ ਹੋ ਜਾ ਪਿੱਛੇ। ਬਾਬੇ, ਇੱਕ ਹੋਰ ਲਿਆ ਚੌਰਸ ਚੱਕ ਕੇ। ਓ ਬਾਬੇ, ਬੜਾ ਭਾਰਾ ਈ ਓਏ। ਲੈ, ਇਹ ਤਾਂ ਉੱਡ ਜਾਣਾ ਹਵਾ ਨਾਲ।
ਨਹੀਂ ਉੱਡਦਾ।
ਉਹ ਪਾਊ, ਉੱਥੇ ਪਿੱਛੇ ਰੱਖਣਾ, ਚੌਰਸ ਰੱਖ, ਚੌਰਸ। ਨਹੀਂ, ਨਹੀਂ, ਕੋਈ ਨਹੀਂ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਆ? ਕਿੱਦਾਂ ਜੀ? ਹੋਰ ਫਿਰ ਭਾਜੀ ਕੀ ਹਾਲ? ਦੇਖ ਲਓ, ਫੌਜ ਵੀ ਸਾਨੂੰ ਪਛਾਣਨ ਲੱਗ ਪਈ। ਕਿੱਧਰ ਘੁੰਮ ਰਹੇ ਆ?
ਯਾਰ, ਮੈਂ ਤੇਰੇ ਇਲਾਕੇ ਦਾ ਹੀ ਹਾਂ।
ਕਿਹੜਾ ਏਰੀਆ ਭਾਜੀ? ਅੱਛਾ, ਲੈ ਫੇਰ ਤਾਂ ਲਾਗੇ ਦੇ ਆ ਸਾਡੇ। ਹੋਰ ਸੁਣਾਓ, ਕਿੱਧਰ ਨੂੰ ਚੱਲੇ ਆ? ਠੀਕ ਆ, ਠੀਕ ਆ ਭਾਜੀ, ਇੱਥੇ ਸੀਗਾ ਨਾ, ਵੱਜਾ ਹੋਣਾ ਲੱਗੇ, 3M tape ਕੋਲ ਹੀ ਹੁੰਦੀ। ਤੁਹਾਡੇ ਲੱਗੀ ਆ ਪਿੱਛੇ ਗੱਡੀ ਦੇ? ਰੁਕ ਜਾ, ਦੇਖ ਲੈਂਦੇ ਆ, ਤੁਹਾਡੇ ਵੀ ਲਾ ਦਿੰਦੇ ਆ ਫੇਰ।
ਲਾਉਂਦੇ ਆ ਪਿੱਛੇ।
ਤੁਹਾਡੇ ਵੀ ਭਾਜੀ, ਇਹ ਤਾਂ ਦੇਸੀ ਲਾਈ ਹੋਆ। ਨਹੀਂ, ਨਹੀਂ ਭਾਜੀ, ਇਹ ਬਹੁਤ ਜ਼ਰੂਰੀ ਆ। ਨੰਬਰ ਭਾਜੀ ਹੁਣੇ ਤੁਹਾਡਾ ਗਰੁੱਪ 'ਚ ਵੀ ਪਾਉਂਦੇ ਨੰਬਰ। ਹੋਰ ਸੁਣਾਓ, ਕਿੱਦਾਂ ਸਿਹਤਾਂ? ਠੀਕ ਆ, ਠੀਕ ਆ, ਠੀਕ ਆ। ਆਹ ਫੜੋ ਪਹਿਲਾਂ ਬਾਈ ਹੁਣਾਂ ਟੇਪ ਲਾਈਏ ਯਾਰ।
ਨਹੀਂ, ਫਿਰ ਤੁਸੀਂ ਫਿਰ ਏਦਾਂ ਹੀ ਆ ਭਰਾ ਸਾਡੇ ਏਰੀਏ ਦੇ। ਹੋਰ ਸੁਣਾਓ ਕਿੱਦਾਂ?
ਮੈਂ ਤੇਰੇ ਕਿਤੇ ਦੇਖਿਆ ਹੀ, ਮੈਂ ਗੱਡੀ ਤੇ ਖੜੀ ਦੇਖੀ 7805।
ਅੱਛਾ, ਅੱਛਾ, ਅੱਛਾ।
ਤੈਨੂੰ ਦੇਖ ਲਿਆ।
ਅੱਛਾ, ਭੇਖੋ ਵਾਲਾ ਤੁਹਾਡਾ?
ਹਾਂ, ਹਾਂ।
ਇਹ NCC।
ਡਡਿਆਣਾ ਨੀਵਾਂ।
ਨੀਵਾਂ?
ਹਾਂ, ਹਾਂ।
ਤੇ ਉੱਚੇ ਡਡਿਆਣਾ ਹੀ ਆ ਸਾਡੇ ਮਾਮੇ।
ਅੱਛਾ ਜੀ।
ਹਾਂਜੀ, ਹਾਂਜੀ। ਇਹ ਭਾਜੀ ਆਇਆ ਸੀ ਫੋਨ ਫਿਰ ਕੱਲ੍ਹ ਪ੍ਰਵੀਨ ਦਾ। ਗਿਆ ਤਾਂ ਮੈਂ ਵੀ ਇੱਥੋਂ ਹੀ ਆ, ਪਰ ਆਪਾਂ ਦਿਨੇ ਲੰਘ ਗਏ, ਸਾਡੇ ਧਿਆਨ ਚ ਨਹੀਂ ਆਇਆ।
ਆ ਲੈ, ਆ ਸੇਵ ਕਰ ਲੈ।
ਹੁਣ ਨਾ ਰਾਤ ਨੂੰ ਭਾਜੀ ਇਹਦੀ ਫੋਟੋ ਖਿੱਚਿਓ।
ਅੱਛਾ ਜੀ।
ਮੈਂ ਕਿਹਾ ਲਾਈਟਾਂ ਤੋਂ ਜ਼ਿਆਦਾ।
98155 33
33।
3 6।
3।
ਲੈ ਬਈ।
ਮੈਂ ਕਿਹਾ ਰਾਤ ਨੂੰ ਲਾਈਟਾਂ ਹੀ ਬਣ ਜਾਣਗੀਆਂ। ਹੋਰ ਸੁਣਾਓ, ਸੇਵਾ ਹੀ ਕਰੀਏ।
ਬਸ ਠੀਕ ਹੈ, ਜਿਹੜਾ ਮਿਲ ਨਹੀਂ, ਹੁਸ਼ਿਆਰਪੁਰ।
ਅੱਛਾ, ਹੁਣ ਉੱਥੇ ਚੱਲੇ ਆ ਭੇਖੋ ਵਾਲੀ?
ਉਹ ਅੱਛਾ। NCC ਵਾਲਿਆਂ ਦੀ ਗੱਡੀ ਹੈ ਨਾ।
ਅੱਛਾ, ਅੱਛਾ, ਅੱਛਾ। ਨਹੀਂ, ਇਹ ਮਤਲਬ ਸਕੂਲ ਦੀ ਗਏ ਦੀ?
ਨਹੀਂ, ਨਹੀਂ, NCC department ਵਾਲੇ ਦਾ ਹੈ ਨਾ।
ਅੱਛਾ, ਅੱਛਾ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ। ਹੋਰ ਸੁਣਾਓ, ਠੀਕ ਆ? ਬਸ ਗਰੁੱਪ ਹੀ ਪੈਣਾ। ਇਨਵੀਟੇਸ਼ਨ ਭੇਜਿਆ? ਹਾਂ। ਇਨਵੀਟੇਸ਼ਨ ਓਕੇ ਕਰ ਲਓ, ਤੁਹਾਡਾ ਨੰਬਰ ਪੈ ਜਾਊਗਾ ਵਿੱਚ।
ਸੌਰੀ ਤਾਂ ਆਹੀ ਹੈ ਤੇਰਾ।
ਇਹ ਖੋਲੋ।
38 ਵਾਲਾ ਆਉਣਾ।
ਵਾਹ, ਹੋ ਗਿਆ ਭਾਜੀ।
ਹੋ ਗਿਆ।
ਰੁਕੋ, ਆਪਾਂ ਇੱਕ ਫੋਟੋ ਪਾ ਦਿੰਦੇ ਹਾਂ। ਦੇਖੋ, ਚੱਲ, ਚੱਲ, ਚੱਲ। ਇੱਧਰ ਘੁੰਮ ਜਾ, ਇੱਧਰ ਨੂੰ। ਉੱਤੇ ਕਰ ਦੇ। ਇਹ ਕੀਤਾ? 2 ਮਿੰਟ। ਯਾ ਤੇਰੇ, ਤੈਨੂੰ 50 ਵਾਰੀ ਕਿਹਾ ਵੀ ਦੁੱਧ ਮੱਖਣ ਖਾਇਆ ਕਰ। ਘੁਮਾ। ਅਰੇ, ਬੰਦ ਕਰਨ ਵਾਲਾ ਕੋਈ ਕੰਮ ਨਹੀਂ।
ਚਲੋ ਜੀ।
ਓਹ, ਬਹੁਤ ਤਿੱਖੀ ਆ ਓਏ। ਤੇ ਬੇਨਤੀ ਆ ਭਾਈ, ਕੋਈ ਚੱਕ ਕੇ ਨਾ ਖੜੇ, ਹੈ ਕਿ ਨਹੀਂ?
ਸਹੀ ਗੱਲ ਆ।
ਸਹੀ ਗੱਲ ਆ।
ਕਿੰਨੀ ਕੁ ਸਹੀ ਗੱਲ ਆ?
ਬਹੁਤ ਜ਼ਿਆਦਾ। ਰਾਤ ਨੂੰ ਕਿਸੇ ਦੀ ਠੁੱਕ ਜੂ ਗੱਡੀ।
ਆ ਕੀ ਫਾਇਦਾ?
ਆਪਣੀ
ਆਪਣੀ ਸੇਫਟੀ ਆ। ਇਹ ਬਾਈ ਜੀ 3M tape ਨਾ ਜਿਹੜੀ ਬਹੁਤ ਐਕਸੀਡੈਂਟ ਬਚਾਉਂਦੀ ਆ। ਬਾਕੀ ਕਈ ਬੰਦੇ ਵਿੱਚ ਸਾਡੇ ਨਾ ਕਮੈਂਟਾਂ ਦੇ ਵਿੱਚ ਜਿਹੜੇ ਗਲਤ ਬੋਲਦੇ ਬੋਲਦੇ ਆ ਨਾ ਬਾਈ, ਸਿਰਫ ਨਾ ਅਸੀਂ ਸੇਵਾ ਦਾ ਕੰਮ ਕਰਦੇ, ਰੱਬ ਨੇ ਸਾਡੀ ਸੇਵਾ ਦੀ ਡਿਊਟੀ ਲਾਈ ਆ। ਜੇ ਅਸੀਂ ਤੁਹਾਡੇ ਵਰਗੇ ਕਮੈਂਟਾਂ ਦੇ ਜਵਾਬ ਦੇਣੇ ਹੋਣ ਨਾ, ਤੇ ਸਾਡਾ ਮੁਕਾਬਲਾ ਨਹੀਂ ਤੁਸੀਂ ਕਰ ਸਕਦੇ, ਕਿਉਂਕਿ ਡਰਾਈਵਰਾਂ ਦਾ ਦਿੱਤਾ ਹੋਇਆ ਜਿਹੜਾ ਤੁਹਾਨੂੰ ਕਹਿ ਲਓ ਵੀ ਹੁਣ ਮਿਲਣਾ ਨਾ ਉਹ ਮਸਾਲਾ, ਉਹ ਤੁਹਾਡੇ ਤੋਂ ਸਹਿਣ ਨਹੀਂ ਕਰ ਹੋਣਾ, ਸੇਕ ਬਹੁਤ ਨਿਕਲਣਾ ਉਹਦਾ। ਪਰ ਗੱਲ ਕੀ, ਆਪਾਂ ਵਾਹਿਗੁਰੂ ਦੀ ਮਿਹਰ ਨਾਲ ਸਾਡੀ ਜਿਹੜੀ ਡਿਊਟੀ ਲੱਗੀ ਨਾ, ਅਸੀਂ ਉਹ ਨਿਭਾ ਰਹੇ ਆ। ਤੁਹਾਡੇ ਵਰਗੇ ਬੌਂ ਬੌਂ ਕਰਨ ਵਾਲਿਆਂ ਦਾ ਜਵਾਬ ਦੇਣ ਲਈ ਸਾਡੇ ਤੋਂ ਟਾਈਮ ਨਹੀਂ ਹੈਗਾ, ਤੇ ਜਿਸ ਦਿਨ ਟਾਈਮ ਕੱਢਿਆ ਫਿਰ ਹੋ ਜੂ ਔਖਾ, ਠੀਕ ਹੈ ਨਾ ਜੀ? ਬਾਕੀ ਜਿਹੜੇ ਸਾਡਾ ਇੱਜ਼ਤ ਮਾਣ ਕਰਦੇ ਆ ਨਾ ਬਾਈ, ਉਹਨਾਂ ਲਈ ਜਾਨ ਵੀ ਹਾਜ਼ਰ ਆ, ਕਿਉਂਕਿ ਉਹਨਾਂ ਬੰਦਿਆਂ ਦੀ ਆਪਾਂ ਕਦਰ ਕਰਦੇ ਪੂਰੀ। ਹੁਣ ਬਾਈ ਹੈ ਨਾ, ਅੱਜ ਰੋਪੜ ਆਪਾਂ ਨੂੰ ਇੰਨੇ ਮਿਲੇ ਆ, ਬਾਕੀ ਹੁਣ ਆ ਵੀ ਆਪਾਂ ਕੰਮ ਕਰਨ ਜਾ ਰਹੇ। ਹੁਣ ਦੇਖੋ ਹੈ ਨਾ, ਸਪੈਸ਼ਲ NCC ਵਾਲਿਆਂ ਦੀ ਵੀਰਾਂ ਦੀ ਗੱਡੀ ਰੁਕੀ ਹੈ ਨਾ, ਕਿਉਂ? ਕਿਉਂਕਿ ਉਹ ਸਾਡੇ ਕੰਮਾਂ ਨੂੰ ਦੇਖਦੇ। ਤੇ ਕਈ ਏਦਾਂ ਦੇ ਕੁੱਤੇ ਆ ਮਾੜੀ ਨਸਲ ਦੇ, ਭੌਂਕਣੋਂ ਨਹੀਂ ਹਟਦੇ।
ਕਰਨ ਆ ਜਾ, ਤੂੰ ਵੀ ਆਪਣੇ ਸ਼ੁਭ ਹੱਥਾਂ ਨਾਲ ਲਾ ਇੱਕ ਅੱਧੀ। ਲਓ ਜੀ, ਕਰਨ ਹੋਣਾਂ ਦੇ ਹੱਥਾਂ ਨਾਲ ਵੀ ਲਵਾਓ।
ਕਿੱਥੇ ਲਾਈਏ?
ਇੱਥੇ ਲਾਓ ਇਹਦੇ ਤੇ। ਇੱਕ ਇੱਧਰ ਲਾਓ। ਬਹੁਤ ਗ੍ਰਿਪਿੰਗ ਆ ਇਹਦੀ।
ਵਾਹਿਗੁਰੂ।
ਬਹੁਤ ਗ੍ਰਿਪਿੰਗ ਆ ਇਹਦੀ।
ਬਹੁਤ ਜ਼ਿਆਦਾ।
ਇੱਕ ਉਰਾਂ ਲਾਓ ਇੱਥੇ। ਓ ਖੁਰਦਰੇ ਨਹੀਂ, ਇੱਥੇ, ਇੱਥੇ। ਹਾਂ।
ਲਓ ਜੀ।
ਕਈ ਟਰੱਕਾਂ ਵਾਲੇ ਵੀਰ ਹੈ ਨਾ ਵੀ ਆਪਣਾ ਇੰਨਾ ਸਾਥ ਦਿੰਦੇ ਵੀ ਆਪਣਾ ਦਿਲ ਖੁਸ਼ ਹੋ ਜਾਂਦਾ। ਕਈ ਲੋਕ ਐਡੇ ਬੇਵਕੂਫ ਆ। ਤੇ ਬਾਈ ਖਾਸ ਕਰਨਾ ਕੋਈ ਸਰਦਾਰ ਬੰਦਾ ਨਾ ਕੋਈ ਗਲਤ ਕਮੈਂਟ ਕਰਿਆ ਕਰੋ। ਮੈਂ ਨਾ ਸਰਦਾਰ ਬੰਦੇ ਦਾ, ਪੱਗ ਦਾ ਬਹੁਤ ਮਾਣ ਕਰਦਾ ਹਨਾ, ਹੈ ਕਿ ਨਹੀਂ ਕਰਨੇ?
ਬਿਲਕੁਲ ਜੀ, ਬਿਲਕੁਲ।
ਵੀ ਸਰਦਾਰ ਬੰਦਾ ਨਾ ਕੋਈ ਯਾਰ ਕਮੈਂਟ ਕਰ ਦਿਆ ਕਰੋ। ਮੈਂ ਨਾ ਮਤਲਬ ਬਹੁਤ ਕੰਟਰੋਲ ਕਰਕੇ ਰਹਿਣਾ ਵੀ ਹਨਾ, ਕਿਉਂਕਿ ਸਰਦਾਰ ਦਾ ਵਿਰੋਧ ਕਰਾਂਗੇ ਤਾਂ ਫਿਰ ਸਾਨੂੰ ਲੋਕੀ ਬੇਵਕੂਫ ਕਹਿਣਗੇ ਹਨਾ।
ਚਾਹੀਦਾ ਹੀ ਨਹੀਂ।
ਤੇ ਤੁਸੀਂ ਵੀ ਇਹ ਗੱਲ ਭਾ ਸੋਚ ਕੇ ਰੱਖਿਆ ਕਰੋ, ਸਾਡੇ ਤੋਂ ਕੋਈ ਸੁਣਨ ਤੋਂ ਪਹਿਲਾਂ ਨਾ ਆਪੇ ਹੀ ਸੁਧਰ ਜਾਓ ਹਨਾ। ਬਿਲਕੁਲ। ਆਪਾਂ ਬਹੁਤ ਇੱਜ਼ਤ ਕਰਦੇ ਹਾਂ ਸਭ ਦੀ ਹਨਾ, ਕਿਸੇ ਨੂੰ ਆਪਾਂ ਮਾੜਾ ਕਹਿੰਦੇ ਨਹੀਂ, ਅਸੀਂ ਆਪਣਾ ਕੰਮ ਕਰਦੇ, ਵੀਡੀਓ ਬਣਾਉਂਦੇ ਆ ਹਨਾ। ਸਾਡਾ ਫੋਨ ਆ ਬਈ ਹਨਾ, ਬਾਬੇ ਨਾਨਕ ਨੇ ਸਾਨੂੰ ਦਿੱਤਾ, ਤੁਸੀਂ ਐਵੇਂ ਹੀ ਬਕਵਾਸ ਕਰੋ, ਆਪਾਂ ਸਹਿਣੀ ਨਹੀਂ ਕਿਸੇ ਦੀ ਹਨਾ। ਉਹਦੇ ਵੱਟੇ ਤੁਹਾਨੂੰ ਫਿਰ ਮਿਲਣਾ ਹੀ ਮਿਲਣਾ ਮਸਾਲਾ, ਕੋਈ ਫਾਇਦਾ ਨਹੀਂ ਹੈਗਾ ਹਨਾ। ਨਾਲੇ ਮਨਦੀਪ ਬਾਈ ਰਾਮਪੁਰੇ ਵਾਲਾ, ਉਹਦੇ ਲਈ ਵੀ ਮੈਂ ਬਾਈ ਇਹ ਸਪੈਸ਼ਲ ਗੱਲ ਕਹਿਣਾ ਵੀ ਉਹਦੇ ਏਰੀਏ ਦੇ ਕੁਝ ਕੁ ਬੰਦੇ ਨਾ ਇਸ ਚੀਜ਼ ਤੋਂ ਬਹੁਤ ਆ ਵੀ ਉਹ ਰਾਜੇ ਦੇ ਟੱਚ 'ਚ ਬਹੁਤ ਆ ਬਾਈ। ਉਹ ਰਾਜੇ ਦੇ ਟੱਚ ਦੇ ਵਿੱਚ ਆਪਣੇ ਚੰਗੇ ਕੰਮਾਂ ਕਰਕੇ ਆ, ਠੀਕ ਆ ਨਾ। ਤੁਸੀਂ ਚੰਗੇ ਕੰਮ ਕਰੋ, ਤੁਸੀਂ ਵੀ ਮੇਰੇ ਨਾਲ ਰਹੋਗੇ ਹਨਾ, ਮੋਢੇ ਨਾਲ ਮੋਢਾ ਜੋੜ ਕੇ ਹਨਾ। ਜਿਹੜਾ ਬੰਦਾ ਆਪਣੇ ਨਾਲ ਆ, ਉਹ ਚੰਗੇ ਕੰਮ ਕਰੇ ਹਨਾ, ਨਾਲ ਹੀ ਰਹੂਗਾ, ਕਦੀ ਵੀ ਪਿੱਛੇ ਨਹੀਂ ਹੁੰਦਾ। ਧੰਨਵਾਦ। ਇਹਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਦੁਬਾਰਾ ਕਰੀ ਚਾਲੂ।